ਮੁਖ਼ਤਿਆਰਨਾਮਾ ਕੀ ਹੁੰਦਾ ਹੈ? ਬਿਆਨਾ, ਸੌਦਾ ਬੈਅ, ਇਕਰਾਰਨਾਮਾ ਕੀ ਹੁੰਦਾ ਹੈ? ਨਜ਼ੂਲ ਜ਼ਮੀਨ ਕੀ ਹੁੰਦੀ ਹੈ?
ਜਦੋਂ ਕੋਈ ਇੱਕ ਵਿਅਕਤੀ ਆਪਣੀ ਚੱਲ ਅਚੱਲ ਜਾਇਦਾਦ, ਕੋਰਟ ਕੇਸਾਂ ਦੀ ਪੈਰਵਾਈ ਕਰਨ ਅਤੇ ਹੋਰ ਕੰਮਾਂ ਨੂੰ ਕਰਨ ਲਈ ਆਪਣੀਆਂ ਸਾਰੀਆਂ ਪਾਵਰਾਂ ਕਿਸੇ ਦੂਸਰੇ ਵਿਅਕਤੀ ਨੂੰ ਦੇ ਦੇਵੇ, ਉਸ ਨੂੰ ਮੁਖ਼ਤਿਆਰਨਾਮਾ ਜਾਂ ਪਾਵਰ ਆਫ ਅਟਾਰਨੀ ਕਿਹਾ ਜਾਂਦਾ ਹੈ। ਮੁਖ਼ਤਿਆਰਨਾਮਾ ਕਦੇ ਵੀ ਰੱਦ ਕਰਵਾਇਆ ਜਾ ਸਕਦਾ ਹੈ। ਜੇਕਰ ਮੁਖ਼ਤਿਆਰਨਾਮਾ ਕਰਨ ਵਾਲੇ ਮਾਲਕ ਦੀ ਮੌਤ ਹੋ ਜਾਵੇ ਤਾਂ ਮੁਖ਼ਤਿਆਰਨਾਮਾ ਰੱਦ ਸਮਝਿਆ ਜਾਂਦਾ ਹੈ, ਭਾਵ ਆਟੋਮੈਟਿਕਲੀ ਉਹ ਰੱਦ ਹੋ ਜਾਂਦਾ। ਮੁਖ਼ਤਿਆਰਨਾਮਾ ਦੋ ਤਰ੍ਹਾਂ ਦਾ ਹੁੰਦਾ ਹੈ, ਮੁਖ਼ਤਿਆਰਨਾਮਾ ਆਮ ਅਤੇ ਮੁਖ਼ਤਿਆਰਨਾਮਾ ਖਾਸ। ਮੁਖ਼ਤਿਆਰਨਾਮਾ ਆਮ ਨੂੰ ਇੰਗਲਿਸ਼ 'ਚ ਕਹਿ ਦਿੰਦੇ ਆਪਾਂ ਜਨਰਲ ਪਾਵਰ ਆਫ ਅਟਾਰਨੀ, ਮੁਖ਼ਤਿਆਰਨਾਮਾ ਖਾਸ ਨੂੰ ਕਹਿ ਦਿੰਦੇ ਹਾਂ ਸਪੈਸ਼ਲ ਪਾਵਰ ਆਫ ਅਟਾਰਨੀ। ਮੁਖ਼ਤਿਆਰਨਾਮਾ ਆਮ ਅਤੇ ਮੁਖ਼ਤਿਆਰਨਾਮਾ ਖਾਸ ਦੋਨੋਂ ਹੀ ਤਹਿਸੀਲਦਾਰ ਤੋਂ ਰਜਿਸਟਰਡ ਕਰਾਉਣੇ ਹੁੰਦੇ ਹਨ। ਮੁਖ਼ਤਿਆਰਨਾਮਾ ਖਾਸ ਕਿਸੇ ਖਾਸ ਕੰਮ ਲਈ ਬਣਾਇਆ ਜਾਂਦਾ ਹੈ। ਜਦੋਂ ਮੁਖ਼ਤਿਆਰਨਾਮਾ ਖਾਸ ਰਾਹੀਂ ਨਿਸ਼ਚਿਤ ਕੰਮ ਪੂਰਾ ਹੋ ਜਾਵੇ ਤਾਂ ਉਸ ਤੋਂ ਬਾਅਦ ਉਹ ਮੁਖ਼ਤਿਆਰਨਾਮਾ ਖਾਰਜ ਸਮਝਿਆ ਜਾਂਦਾ। ਭਾਵ ਜਿਹੜੇ ਕੰਮ ਲਈ ਆਪਾਂ ਕਿਸੇ ਨੂੰ ਮੁਖ਼ਤਿਆਰਨਾਮਾ ਦਿੰਦੇ ਹਾਂ, ਜਦੋਂ ਕੰਮ ਪੂਰਾ ਹੋ ਜਾਵੇ ਤਾਂ ਮੁਖ਼ਤਿਆਰਨਾਮਾ ਐਟੋਮੈਟਿਕਲੀ ਵੀ ਐਕਸਪਾਇਰ ਹੋ ਜਾਂਦਾ। ਜਦੋਂ ਕਿਸੇ ਇੱਕ ਵਿਅਕਤੀ ਵੱਲੋਂ ਕਿਸੇ ਦੂਸਰੇ ਵਿਅਕਤੀ ਨੂੰ ਹਰ ਕੰਮ ਕਰਨ ਲਈ ਆਪਣੇ ਸਾਰੇ ਦੇ ਸਾਰੇ ਅਧਿਕਾਰ ਦਿੱਤੇ ਜਾਣ ਤਾਂ ਉਸ ਨੂੰ ਮੁਖ਼ਤਿਆਰਨਾਮਾ ਆਮ ਕਿਹਾ ਜਾਂਦਾ ਹੈ। ਜਿਸ ਮਾਲਕ ਵੱਲੋਂ ਮੁਖ਼ਤਿਆਰਨਾਮਾ ਆਮ ਰਾਹੀਂ ਜਿਸ ਵਿਅਕਤੀ ਨੂੰ ਅਧਿਕਾਰ ਦਿੱਤਾ ਜਾਂਦਾ ਹੈ, ਉਹ ਵਿਅਕਤੀ ਆਪਣੀ ਮਰਜ਼ੀ ਨਾਲ ਉਸ ਮਾਲਕ ਦੀ ਜਾਇਦਾਦ ਸੰਬੰਧੀ ਜੋ ਮਰਜ਼ੀ ਕਰ ਸਕਦਾ।
ਇਕਰਾਰਨਾਮਾ, ਇਕਰਾਰਨਾਮਾ ਬੈਅ ਅਤੇ ਬਿਆਨਾ ਕੀ ਹੁੰਦਾ ਹੈ? ਨੰਬਰ ਇੱਕ, ਇਕਰਾਰਨਾਮਾ ਦੋ ਜਾਂ ਦੋ ਤੋਂ ਵੱਧ ਵਿਅਕਤੀਆਂ ਵਿਚਕਾਰ ਕਿਸੇ ਗੱਲ ਸੰਬੰਧੀ ਆਪਸੀ ਸਹਿਮਤੀ ਨਾਲ ਅਸਟਾਮ ਪੇਪਰ 'ਤੇ ਕੀਤੀ ਗਈ ਲਿਖਤ ਨੂੰ ਇਕਰਾਰਨਾਮਾ ਕਿਹਾ ਜਾਂਦਾ ਹੈ। ਇਹ ਲਿਖਤ ਕਰਦੇ ਸਮੇਂ ਦੋਵੇਂ ਧਿਰਾਂ ਵਿਚਕਾਰ ਕੁਝ ਸ਼ਰਤਾਂ ਵੀ ਲਿਖੀਆਂ ਜਾਂਦੀਆਂ ਹਨ। ਇਹ ਇਕਰਾਰਨਾਮਾ ਕਿਸੇ ਵੀ ਗੱਲ ਬਾਰੇ ਹੋ ਸਕਦਾ ਹੈ, ਜਿਵੇਂ ਕਿ ਕਿਸੇ ਜ਼ਮੀਨ ਦੀ ਤਕਸੀਮ, ਤਬਾਦਲਾ, ਬੈਅ, ਗਹਿਣੇ, ਬੈਨਾਮਾ ਜਾਂ ਕਿਸੇ ਹੋਰ ਕੰਮ ਲਈ। ਇਸ ਤਰ੍ਹਾਂ ਜੋ ਲਿਖਤ ਸ਼ਰਤਾਂ 'ਤੇ ਆਧਾਰਿਤ ਹੋਵੇ, ਉਸ ਨੂੰ ਇਕਰਾਰਨਾਮਾ ਕਿਹਾ ਜਾਂਦਾ ਹੈ। ਨੰਬਰ ਦੋ, ਇਕਰਾਰਨਾਮਾ ਬੈਅ ਅਤੇ ਬਿਆਨਾ।
ਜਦੋਂ ਕੋਈ ਵਿਅਕਤੀ ਆਪਣੀ ਜ਼ਮੀਨ ਨੂੰ ਕਿਸੇ ਦੂਸਰੇ ਵਿਅਕਤੀ ਨੂੰ ਵੇਚਣ ਲਈ ਅਸ਼ਟਾਮ 'ਤੇ ਪੱਕੀ ਲਿਖਤ ਕਰਦਾ ਹੈ, ਤਾਂ ਉਸ ਨੂੰ ਇਕਰਾਰਨਾਮਾ ਬੈਅ ਜਾਂ ਬਿਆਨਾ ਕਿਹਾ ਜਾਂਦਾ ਹੈ। ਇਹ ਇਕਰਾਰਨਾਮਾ ਵੇਚਣ ਵਾਲੇ ਵਿਅਕਤੀ ਅਤੇ ਖਰੀਦਦਾਰ ਵਿਚਕਾਰ ਇੱਕ ਪੱਕੀ ਲਿਖਤ ਹੁੰਦੀ ਹੈ ਕਿ ਫਲਾਣਾ ਸਿੰਘ ਨੇ ਆਪਣੀ ਇੰਨੀ ਜ਼ਮੀਨ ਇੰਨੇ ਰੁਪਇਆਂ ਬਦਲੇ ਫਲਾਣਾ ਸਿੰਘ ਨੂੰ ਵੇਚਣ ਦਾ ਸੌਦਾ ਕਰ ਲਿਆ ਹੈ ਅਤੇ ਸਾਈ ਵਜੋਂ ਇੰਨੀ ਰਕਮ ਐਡਵਾਂਸ ਵਸੂਲ ਕਰ ਲਈ ਹੈ। ਇਸ ਜ਼ਮੀਨ ਦੀ ਰਜਿਸਟਰੀ ਲਗਭਗ ਛੇ ਮਹੀਨੇ ਜਾਂ ਇੰਨੇ ਸਮੇਂ, ਸਮਾਂ ਵੱਧ ਘੱਟ ਵੀ ਹੋ ਸਕਦਾ ਹੈ, ਦੇ ਅੰਦਰ ਅੰਦਰ ਇਸ ਤਾਰੀਖ ਤੱਕ ਕਰਵਾ ਲਈ ਜਾਵੇਗੀ। ਜੋ ਰਕਮ ਬਕਾਇਆ ਰਹਿ ਗਈ ਹੈ, ਉਹ ਰਜਿਸਟਰੀ ਕਰਵਾਉਣ ਸਮੇਂ ਦੇ ਦਿੱਤੀ ਜਾਵੇਗੀ ਅਤੇ ਇਸ ਜ਼ਮੀਨ ਦਾ ਕਬਜ਼ਾ ਖਰੀਦਦਾਰ ਨੂੰ ਦੇ ਦਿੱਤਾ ਜਾਵੇਗਾ। ਜੇਕਰ ਖਰੀਦਦਾਰ ਨਿਸ਼ਚਿਤ ਸਮੇਂ ਨਿਸ਼ਚਿਤ ਕੀਤੇ ਸਮੇਂ ਤੱਕ ਰਜਿਸਟਰੀ ਕਰਵਾਉਣ ਲਈ ਵਾਅਦਾ ਪੂਰਾ ਨਹੀਂ ਕਰਦਾ, ਤਾਂ ਉਸ ਵੱਲੋਂ ਬਿਆਨੇ ਦੀ ਦਿੱਤੀ ਪੇਸ਼ਗੀ ਦੀ ਇੰਨੀ ਰਕਮ ਜ਼ਬਤ ਕਰ ਲਈ ਜਾਵੇਗੀ। ਪਰੰਤੂ ਜੇਕਰ ਜ਼ਮੀਨ ਵੇਚਣ ਵਾਲਾ ਫਲਾਣਾ ਸਿੰਘ ਇਸ ਇਕਰਾਰਨਾਮੇ ਅਨੁਸਾਰ ਆਪਣੇ ਵਾਅਦੇ ਅਨੁਸਾਰ ਰਜਿਸਟਰੀ ਨਹੀਂ ਕਰਵਾਉਂਦਾ, ਤਾਂ ਖਰੀਦਦਾਰ ਉਸ ਤੋਂ ਬਿਆਨੇ ਦੀ ਪੇਸ਼ਗੀ ਲਈ ਦਿੱਤੀ ਰਕਮ ਦੁੱਗਣੀ ਲੈਣ ਦਾ ਹੱਕਦਾਰ ਹੋਵੇਗਾ ਜਾਂ ਫਿਰ ਅਦਾਲਤ ਵਿੱਚ ਮੁਕੱਦਮਾ ਦਾਇਰ ਕਰਕੇ ਬੈਨਾਮੇ ਦੀ ਰਜਿਸਟਰੀ ਆਪਣੇ ਹੱਕ ਵਿੱਚ ਕਰਵਾਉਣ ਦਾ ਹੱਕਦਾਰ ਹੋਵੇਗਾ। ਇਕਰਾਰਨਾਮੇ ਦੀ ਇਸ ਲਿਖਤ ਦਾ ਮਤਲਬ ਹੈ ਕਿ ਦੋਵੇਂ ਧਿਰਾਂ ਇਸ ਲਿਖਤ ਵਿੱਚ ਲਿਖੀਆਂ ਸ਼ਰਤਾਂ ਦੀਆਂ ਪਾਬੰਦ ਹੋਣਗੀਆਂ। ਇਸ ਲਿਖਤ 'ਤੇ ਦੋਵੇਂ ਧਿਰਾਂ ਦੇ ਦਸਤਖਤ ਅੰਗੂਠੇ ਵੀ ਕਰਵਾਏ ਜਾਂਦੇ ਹਨ। ਵੇਚਣ ਵਾਲੇ ਅਤੇ ਖਰੀਦਦਾਰ ਤੋਂ ਇਲਾਵਾ ਦੋ ਹੋਰ ਗਵਾਹਾਂ ਦੇ ਵੀ ਦਸਤਖਤ ਹੁੰਦੇ ਹਨ। ਇਸ ਲਿਖਤ ਨੂੰ ਲਿਖਣ ਵਾਲਾ ਵਸੀਕਾ ਨਵੀਸ ਜਾਂ ਅਰਜ਼ੀ ਨਵੀਸ ਵੀ ਆਪਣੇ ਦਸਤਖਤ ਇਸ ਲਿਖਤ 'ਤੇ ਕਰਦਾ ਹੈ। ਇਸ ਤਰ੍ਹਾਂ ਕੀਤੀ ਗਈ ਲਿਖਤ ਨੂੰ ਇਕਰਾਰਨਾਮਾ ਜਾਂ ਬੈਨਾਮਾ ਜਾਂ ਬਿਆਨਾ ਕਿਹਾ ਜਾਂਦਾ ਹੈ। ਜੋ
ਕਿ ਨਜ਼ੂਲ ਜ਼ਮੀਨ ਕਿਹੜੀ ਜ਼ਮੀਨ ਹੁੰਦੀ ਹੈ? ਜੇਕਰ ਕਿਸੇ ਵਿਅਕਤੀ ਦੇ ਨਾਮ 'ਤੇ ਕੋਈ ਜ਼ਮੀਨ ਜਾਇਦਾਦ ਹੋਵੇ, ਉਸ ਜ਼ਮੀਨ ਮਾਲਕ ਦਾ ਕੋਈ ਵੀ ਅੱਗੇ ਪਿੱਛੇ ਕਾਨੂੰਨੀ ਹੱਕਦਾਰ ਵਾਰਸ ਨਾ ਹੋਵੇ ਅਤੇ ਉਸ ਵਿਅਕਤੀ ਦੀ ਮੌਤ ਹੋ ਜਾਵੇ, ਉਸ ਦੀ ਮੌਤ ਤੋਂ ਬਾਅਦ ਉਸ ਦੀ ਜ਼ਮੀਨ ਜਾਇਦਾਦ ਰਾਜ ਸਰਕਾਰ ਦੇ ਨਾਮ 'ਤੇ ਚੜ੍ਹ ਜਾਵੇ, ਉਸ ਜ਼ਮੀਨ ਨੂੰ ਨਜ਼ੂਲ ਜ਼ਮੀਨ ਕਿਹਾ ਜਾਂਦਾ। ਭਾਵ ਕਿਸੇ ਅਜਿਹੇ ਵਿਅਕਤੀ ਦੀ ਮੌਤ ਹੋ ਜੇ ਜਿਹਦਾ ਕਾਨੂੰਨੀ ਖੂਨ ਦਾ ਮਤਲਬ ਕਿ ਅੱਗੇ ਪਿੱਛੇ ਕੋਈ ਵੀ ਨਾ ਹੋਵੇ ਅਤੇ ਸਰਕਾਰ ਨੂੰ ਚਲੀ ਜਾਵੇ ਜਾਇਦਾਦ, ਸਿੱਧੇ ਸ਼ਬਦਾਂ 'ਚ ਕਹਿ ਲਓ, ਉਹ ਜਿਹੜੀ ਜ਼ਮੀਨ ਆ ਜਿਹੜੀ ਸਰਕਾਰ ਨੂੰ ਚਲੀ ਜਾਊਗੀ, ਉਹਨੂੰ ਨਜ਼ੂਲ ਜ਼ਮੀਨ ਲਿਖਿਆ ਜਾਊਗਾ। ਦੋਸਤੋ, ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਦੇਖਣ ਲਈ ਧੰਨਵਾਦ।